ਸ੍ਰੀ ਗੁਰਬੀਰ ਜੀ ਸਾਰਿਆਂ ਨੂੰ ਜੀ ਵੀਰ ਜੀ ਅੱਜ ਤਰੀਕ ਹੈਗੀ ਜੀ 19 10 2025 ਜੀ ਮੈਂ ਅਮਨਦੀਪ ਸਿੰਘ ਰੋਪੜ ਤੋਂ ਜੀ ਰੋਪੜ ਪੰਜਾਬ ਤੋਂ ਜੀ ਮੇਰਾ ਇੱਕ ਘਰ ਰੋਪੜ ਵੀ ਆ ਇੱਕ ਘਰ ਮੇਰਾ ਨਾਲਾਗੜ੍ਹ ਵੀ ਆ ਨਿਊ ਨਾਲਾਗੜ੍ਹ ਫੇਸ ਬੰਦੀ ਜੀ ਵੀਰ ਜੀ ਮੈਂ ਟਰਾਂਸਪੋਰਟ ਦਾ ਬਿਜ਼ਨਸ ਕਰਦਾ ਜੀ ਮੇਰੇ ਪਿਛਲੇ 4 ਸਾਲ ਤੋਂ ਅਮਨਦੀਪ ਟਰਾਂਸਪੋਰਟ ਕੰਪਨੀ ਦੇ ਨਾਂ ਤੇ ਮੇਰੀ ਕੰਪਨੀ ਆ ਟਰੱਕ ਆ ਜੀ ਮੇਰੇ ਕੋਲ ਘੋੜੇ ਮਲਟੀ ਐਕਸਲ ਟਰੇਲਰ ਤੇ ਅੱਜ ਤੋਂ ਔ ਗਰੀਬ 25 ਦਿਨ ਪਹਿਲਾਂ ਜੀ ਮੈਂ ਕੰਮ ਲਿਆ ਵਾ ਨਾਲਾਗੜ ਦੇ ਕੋਲ ਇੱਕ ਫੈਕਟਰੀ ਆ ਉਹਦਾ ਮੈਂ ਕੰਮ ਲਿਆ ਹਾਂ ਉੱਥੇ ਉਹਨਾਂ ਨੂੰ ਮੈਂ ਟਰਾਂਸਪੋਰਟ ਦੀ ਸਰਵਿਸ ਪ੍ਰੋਵਾਈਡ ਕਰਾਂ ਦਾ ਕੁਝ ਮੇਰੇ ਕੋਲ ਅਟੈਚ ਗੱਡੀਆਂ ਐ ਤੇ ਕੁਝ ਗੱਡੀਆਂ ਮੇਰੀਆਂ ਆਪਣੀਆਂ ਜੀ ਤੇ ਬਈ 15 10 2025 ਨੂੰ ਮੇਰੀ 15 13 10 2025 ਨੂੰ ਪਹਿਲਾਂ ਤਾਂ ਜੀ ਮੇਰੇ ਟਰੱਕ ਨੂੰ ਰੋਕਿਆ ਗਿਆ ਜੀ ਟਰਾਲੇ ਨੂੰ ਉਹ ਢੇਰਵਾਲ ਬੇਰੀਅਲ ਪੈਂਦਾ ਜੀ ਨਾਲਾਗੜ ਹਿਮਾਚਲਪੁਰ ਸਦੇ ਅੰਤਰਾ ਜੀ ਉਹ ਉੱਥੇ ਮੇਰੀ ਗੱਡੀ ਨੂੰ ਰੋਕਿਆ ਗਿਆ ਜੀ ਗੱਡੀ ਦੀ ਚੈਕਿੰਗ ਕਰੀ ਉਹਨਾਂ ਨੇ ਇਹ ਕਹਿੰਦੇ ਤੇਰੀ ਗੱਡੀ 'ਚ ਦੋ ਨੰਬਰ ਦਾ ਮਾਲ ਆ ਜੀ ਮੇਰੇ ਡਰਾਈਵਰ ਨੂੰ ਕਿਹਾ ਗਿਆ ਟਰੱਕ 'ਚ ਟਰਾਲੇ ਜੀ ਚਲੋ ਮੈਂ ਡਰਾਈਵਰ ਨੂੰ ਕਿਹਾ ਮੈਂ ਗਿਆ ਐ ਕਰ ਮੇਰੀ ਗੱਲ ਕਰ ਮਲਾਜਮਾਨ ਨਾਲ ਜਦੋਂ ਮੈਂ ਮਲਾਜਮਾਨ ਨਾਲ ਗੱਲ ਕਰੀ ਤਾਂ ਪਹਿਲਾਂ ਮੈਨੂੰ ਕਹਿੰਦੇ ਤੇਰੀ ਗੱਡੀ 'ਚ ਜੀ ਦੋ ਨੰਬਰ ਦਾ ਮਾਲ ਆ ਮੈਂ ਕਿਹਾ ਜੀ ਕਿਆ ਮਾਲ ਆ ਜੀ ਦੋ ਨੰਬਰ ਦਾ ਗੱਡੀ ਦੇ ਵਿੱਚ ਮੱਕੀ ਸੀਗੀ ਪੱਕੇ ਬਿੱਲਾਂ ਦੀ ਮੱਕੀ ਸੀਗੀ ਸਾਰੀ ਤੇ ਕਹਿੰਦੇ ਜੀ ਕੀ ਗੱਡੀ ਦੇ ਵਿੱਚ ਤੇਰੀ ਦੋ ਨੰਬਰ ਦਾ ਮਾਲ ਆ ਤੇ ਮੈਂ ਗਈ ਚਲੋ ਬਿੱਲ ਚੈੱਕ ਕਰੂ ਡਰਾਈਵਰ ਨੂੰ ਨੇ 2 ਘੰਟੇ ਖੜਾ ਰੱਖਿਆ ਗੱਡੀ ਚੱਕ ਚੁੱਕ ਕਰੀ ਤੇ ਰੋਲਾ ਰੂਲਾ ਪੈ ਕੇ ਉਹਦੇ ਬਾਅਦ ਡਰਾਈਵਰ ਨੂੰ ਨੇ ਕਾਗਜ਼ ਵਾਪਸ ਕਰਤੇ ਜੀ ਚਲੋ ਉਦਣ ਚਲੋ ਸਭ ਕੁਝ ਹੋ ਗਿਆ ਜੀ ਉਤੇ ਬਾਅਦ 15 10 2025 ਨੂੰ ਜੀ ਮੈਂ ਉਸ ਫੈਕਟਰੀ ਦੇ ਬਾਹਰ ਜਿੱਥੇ ਮੈਂ ਕੰਮ ਲਿਆ ਆਪਣੇ ਟਰੱਕਾਂ ਦੇ ਕੋਲ ਖੜਾ ਜੀ ਉਤੇ ਹਿਮਾਚਲ ਦੀ ਫੋਰਸ ਆ ਗਈ ਸਿਵਲ ਡਿਫੈਕਟ ਤੇ ਮੈਨੂੰ ਕਹਿੰਦੇ ਜੀ ਤੇਰੀ ਗੱਡੀ ਦੀ ਤਲਾਸ਼ੀ ਕਰਨੀ ਹੈ ਜੀ ਮੈਂ ਕਿਹਾ ਜੀ ਤੁਸੀਂ ਕੌਣ ਮੈਨੂੰ ਕਹਿੰਦੇ ਸੀ ਹਿਮਾਚਲ ਪੁਰਸ ਤੋਂ ਮੈਂ ਕਹਿੰਦੀ ਆਪਣਾ ਆਈ ਕਾਰਡ ਦਿਖਾਓ ਇੱਕ ਬੰਦਾ ਉਹਨਾਂ ਜੋ ਕਹਿੰਦਾ ਮੈਸੇਜ 'ਚ ਆਈ ਕਾਰਡ ਉਹਨਾਂ ਨੇ ਦਿਖਾਇਆ ਨਹੀਂ ਮੈਂ ਕਿਹਾ ਜੀ ਚਲੋ ਤਲਾਸ਼ੀ ਕਰ ਲਓ ਜੀ ਤਲਾਸ਼ੀ ਮੈਂ ਵੀਡੀਓਗ੍ਰਾਫੀ 'ਚ ਕਰਨੀ ਹੈ ਦੀ ਕਰਾਣੀ ਹੈ ਜੀ ਕਹਿੰਦੇ ਅਫਸਰਾਂ ਦੇ ਨਾਲ ਤੂੰ ਬਹਿਸ ਕਰਦਾ ਜਦੋਂ ਸਾਰੇ ਮੁਲਾਜ਼ਮ ਬੋਲਣ ਲੱਗੇ ਜੀ ਮੈਨੂੰ ਇੱਕ ਬੰਦਾ ਉਹਨਾਂ ਜੋ ਜਿਹੜਾ ਆਪਣੇ ਅਰੋ ਐਸ ਐਚਓ ਕਹਿੰਦਾ ਸੀਗੇ ਸਿਵਲ ਵਰਦੀ 'ਚ ਉਹਨਾਂ ਸਾਈਡ ਖੜਾ ਲਿਆ ਬਾਕੀ ਮੁਲਾਜ਼ਮ ਮੇਰੀ ਗੱਡੀ ਦੀ ਤਲਾਸ਼ੀ ਕਰ ਰਹੇ ਸੀ। ਚਲੋ ਮੈਂ ਉਹਨਾਂ ਨੂੰ ਬੇਨਤੀ ਕੀਤੀ ਮੈਂ ਕਿਹਾ ਜੀ ਇਹ ਤਾਂ ਇਨਲੀਗਲ ਆ ਤੁਸੀਂ ਵੀਡੀਓਗ੍ਰਾਫੀ ਕਰੋ ਜੀ ਇਹਦੀ। ਚਲੋ ਉਹਨਾਂ ਨੇ ਵੀਡੀਓਗ੍ਰਾਫੀ ਨਹੀਂ ਕਰ ਦਿੱਤੀ ਗੱਡੀ ਸਾਰੀ ਚੈੱਕ ਹੋਈ। ਉੱਥੇ ਲੋਕ ਜਮ੍ਹਾਂ ਹੋ ਗਏ ਜੀ। ਮੈਨੂੰ ਕਹਿੰਦੇ ਤੇਰੇ ਕੋਲ ਵੈਪਨ ਆ ਜੀ। ਚਲੋ ਵੈਪਨ ਦਾ ਮੈਂ ਨਾਂ ਨਹੀਂ ਲੈਣਾ। ਵੈਪਨ ਇਹ ਕਹਿੰਦਾ ਵੈਪਨ ਆ ਜੀ ਤੇਰੇ ਕੋਲ ਪਿਸਤੌਲ ਵੀ ਕਹਿੰਦੇ ਸੀਗੇ ਜੀ ਉਸ ਤੋਂ بڑے ਅਸਲੀ ਵੀ ਕਹਿੰਦੇ ਤੇ ਕਹਿੰਦੇ ਤੇਰੇ ਕੋਲ ਹਾਲਟ ਆ। ਮੈਂ ਕਿਹਾ ਜਨਾਬ ਜੀ ਦੇਖੋ ਮੈਂ ਆਪਣਾ ਕਾਰੋਬਾਰ ਕਰਦਾ ਜੀ ਮੇਰੇ ਡ੍ਰੀਨ ਤੇ ਡਾਕੂਮੈਂਟ ਆ ਸਾਰਾ ਕੁਝ ਆ ਜੀ ਮੈਂ 2 ਨੰਬਰ ਦਾ ਥਲਾ ਲੈ ਕੇ ਚੰਡੀਗੜ੍ਹ ਤੋਂ ਕਿੱਦਾਂ ਆ ਸਕਦਾ ਔਰੇ ਰਸਤੇ 'ਚ 10 ਨਾਕੇ ਆ ਮੇਰੀ ਰਿਹੈਸ਼ ਵੀ ਚੰਡੀਗੜ੍ਹ ਵੀ ਆ ਮੈਂ ਹੁਣ 베ਰੀਅਲ ਕ੍ਰੋਸ ਕਰਿਆ ਤੇ ਜੀ ਮੈਂ ਕਹਾਂ ਜੀ ਬਾਕੀ ਤੁਸੀਂ ਮੇਰੀ ਜਿਤਨਾ ਛੀ ਕਰ ਲਈ ਸੀ ਕਿ 베ਰੀਅਲ ਦੀ ਕਰ ਲੈਂਦੇ ਤੁਸੀਂ ਉਰੇ ਮੇਰੇ ਕੰਮ ਵਾਲੀ ਜਗਾ ਤੇ ਆਏ ਚਲੋ ਉੱਥੇ ਭੀੜ-ਪੂੜ ਇਕੱਠੀ ਹੋਗੀ ਜੀ ਮੈਨੂੰ ਕਹਿੰਦੇ ਆ ਕਾਗਜ਼ ਤੇ ਸੈਂਡ ਕਰ ਤੇਰੇ ਕੰਮ ਆ ਜੂਗਾ ਕਾਗਜ਼ ਅੱਡੇ ਕਿਤੇ ਨਾਲੇ ਤੇ ਫੋਟੋ ਖਿੱਚ ਲਈ ਤਦੋਂ ਮੈਂ ਖਬਰ ਆਇਆ ਵੀ ਹੋਇਆ ਸੀਗਾ ਸਮਾਰ ਮੇਰਾ ਗੱਡੀ ਚੋਂ ਖਿਲ ਰਿਹਾ ਹੋਇਆ ਉਸ ਤੋਂ ਬਾਅਦ ਮੇਰੀ ਗੱਡੀ ਚੋਂ ਮਿਲਿਆ ਕੁਝ ਨਹੀਂ ਆ ਜੀ ਤੇ ਮੈਂ ਉਸ ਕਹਾ ਉਸ ਤੇ ਸੈਨ ਕਰਤੇ ਤੇ ਇਹ ਸਾਰੇ ਚਲ ਗਏ ਉਸ ਤੋਂ ਬਾਅਦ ਬਸ ਮੇਰਾ ਜੋ ਮੇਰਾ ਸਟਾਫ ਸੀਗਾ ਮੇਰੇ ਡਰਾਈਵਰ ਵਗੈਰਾ ਵਿਚਾਰੇ ਕੋਲ ਆ ਕੇ ਬੈਠੇ ਰਹੇ ਮੇਰੇ ਕਿਹਾ ਇਹ ਹੋਇਆ ਕੁਝ ਫੈਕਟਰੀ ਦੇ ਅੰਦਰ ਵੀ ਗੱਲਾਂ ਚੱਲ ਗਈਆਂ ਜੀ ਕਿ ਹਾਂ ਇਹਦੀ ਗੱਡੀ ਤਰਾਸ਼ੀ ਹੋਈ ਆ ਤੇ ਉਤੋਬਾਦ ਜੀ ਮੈਂ ਰਾਤ ਨੂੰ ਇਹਨਾਂ ਦੇ ਪੁਲਿਸ ਸਟੇਸ਼ਨ ਵੀ ਗਿਆ ਐਪਲੀਕੇਸ਼ਨ ਲੈ ਕੇ ਜੀ ਮੈਂ ਕਿਹਾ ਬੰਦੇ ਕੌਣ ਸੀਗੇ ਦੂਜੀ ਮੈਨੂੰ ਇਹ ਵੀ ਡਰ ਸੀ ਕਿ ਮੈਂ ਕਿਹਾ ਪਬਲੀਕਲੀ ਹੁਣ ਅਨਾਉਂਸ ਹੋ ਚੁੱਕਿਆ ਕਿ ਹਾਂਜੀ ਸਾਰੇ ਕੁਝ ਪਤਾ ਲੱਗ ਗਿਆ ਕਿ ਇਹਦੇ ਕੋਲ ਕੁਛ ਐ ਵੀ ਨਹੀਂ ਹੈ ਮੇਰੀ ਦੁਸ਼ਮਣੀ ਐ ਵੀ ਚੱਲਦੀ ਹੈ ਜੀ ਕਿ ਮੇਰੇ ਤੇ ਕੋਈ ਹਮਲਾ ਨਾ ਹੋ ਜਵੇ ਮੈਂ ਇਹਨਾਂ ਦੇ ਇਹਨਾਂ ਦੇ Shimla ਵਾਲੇ ਕੰਟੈਕਟਰ ਜਿਹੜੇ ਆਨਲਾਈਨ ਨੰਬਰ ਹੁੰਦੇ ਉਹਦੇ ਤੇ ਵੀ ਕਿਹਾ ਜੀ ਮੈਂ ਕਿਹਾ ਸਾਰਾ ਕੁਝ ਤੁਸੀਂ ਅਨਾਉਂਸ ਕਰ ਚੁੱਕੇ ਮੇਰੀ ਇੰਨੀ ਦੁਸ਼ਮਣੀ ਹੈ ਜੀ ਪੰਜਾਬ ਦੇ ਵਿੱਚ ਵੀ ਤੇ ਮੇਰਾ ਕੋਈ ਉਹਨਾਂ ਨੁਕਸਾਨ ਹੋ ਜਵੇ ਤਾਂ ਮੇਰੀ ਕੋਈ ਹੈਲਪ ਕਰ ਦੋ ਕਿਉਂਕਿ ਪਹਿਲਾਂ ਵੀ ਮੇਰੇ ਤੇ ਜਾਨਲੇਵਾ ਹਮਲੇ ਹੋਏ ਵੇ ਆ ਜੀ ਉਹਨਾਂ ਨੇ ਕੋਈ ਮਦਦ ਨਹੀਂ ਕੀਤੀ ਰਾਤ ਨੂੰ 1 ਵਜੇ ਤੱਕ ਵੀ ਮੈਂ ਥਾਣੇ 'ਚ ਬੈਠਾ ਰਿਆ ਪੁਲਿਸ ਵਾਲੇ ਬੈਠੇ ਹੱਸਦੇ ਰਹੇ ਪਰ ਮੇਰੀ ਨਾ ਕੋਈ ਹੈਲਪ ਹੋ ਗਈ আর ਮੇਰੀ ਜਿਹੜੀ ਲਿਖਤੀ ਐਪਲੀਕੇਸ਼ਨ ਸੀਗੀ ਮੈਨੂੰ ਰਾਤ ਨੂੰ 1 ਵਜੇ ਕਹਿੰਦੇ ਕਹਿੰਦੇ ਬਾਹਰੋਂ ਫੋਟੋ ਸਟੇਟ ਕਰਾ ਕੇ ਲਿਆ ਤੈਨੂੰ ਤਾਰਸੀ ਵੀ ਨਹੀਂ ਦਵਾਂਗੇ ਚਲੋ ਹੱਸਦੇ ਰਹੇ ਮਜ਼ਾਕ ਮੂੜਾਉਂਦੇ ਰਹੇ ਰਾਤ ਨੂੰ ਫੇਰ ਮੈਂ ਤੰਗ ਤੋਗ ਹੋ ਗਿਆ ਤੇ ਰਾਤ ਨੂੰ 3 ਵਜੇ ਮੈਂ ਹਿਮਾਚਲ ਨਾਲਾਗੜ ਤੋਂ ਨਹੀਂ ਚੰਡੀਗੜ੍ਹ ਨੂੰ ਦੋ ਤਿੰਨ ਦਿਨ ਪਹਿਲਾਂ ਤੋਂ ਜੀ ਦੋ ਦਿਨ ਹੋ ਗਏ ਜੀ ਅੱਜ 50 ਪੁਲਿਸ ਵਾਲੇ ਆਲੇ ਦੋਲੇ ਕਹਿੰਦੇ ਫਿਰਦੇ ਆ ਜੀ ਕੀ ਇਹਦੇ ਕੋਲ ਹਥਿਆਰ ਹੈ ਅਸੀਂ ਉਹਦਾ ਨੁਕਸਾਨ ਕਰਨਾ ਕਿ ਅਸੀਂ ਉਹਦੇ ਤੇ ਮੁਕੱਦਮਾ ਦੇਣਾ ਸਾਨੂੰ ਉਹਨੂੰ ਫੜਾਉ ਆ ਮਨਦੀਪ ਸਿੰਘ ਉਹਨੂੰ ਇਹ ਸਾਰਾ ਕੁਝ ਜੀ ਜਿਹੜਾ ਹੋ ਰਿਹਾ ਨਾ ਤਾਂ ਮੇਰੇ ਕੋਲ ਕੋਈ ਹਥਿਆਰ ਹੈ ਪਿਛਲੇ 5-6 ਸਾਲ ਤੋਂ ਮੈਂ ਰਹਿੰਦਾ ਤਾਂ ਮੈਂ ਆਊਟ ਆਫ ਸਟੇਟਾ ਜਿੱਤੇ ੱਕੇ ਤੁੱਕੇ ਖਾਂਦਾ ਜੀ ਚਲੋ ਉਹਦੇ ਵੀ ਮੈਂ ਤਾਂ ਜਾਂਦਾ ਨਾ ਤਾਂ ਮੇਰੇ ਕੋਈ ਦੋ ਨੰਬਰ ਦਾ ਹਸਲਾ ਜੀ ਨਾ ਮੈਂ ਕੋਈ ਦੋ ਨੰਬਰ ਦਾ ਕੰਮ ਕਰਿਆ ਮੈਂ ਉਸ ਦਿਨ ਵੀ ਜਿੱਦਣ ਮੇਰੀ ਤਰਾਸ਼ੀ ਹੋਈ ਆ ਮੈਂ ਕਿਹਾ ਜੀ ਤੁਹਾਡੇ ਕੋ ਸਾਰੇ ਟੈਕਨੀਕਲ ਸੋਰਸ ਆ ਤੁਸੀਂ ਫੋਨ ਟਰੈਕ ਕਰ ਲਓ ਮੇਰਾ 10 ਦਿਨ ਮੈਨੂੰ ਆਪਣੇ ਕੋਲ ਰੱਖ ਲਓ ਜਿੱਥੇ ਮੈਂ ਰਹਿੰਦਾ ਹਰ ਜਗ੍ਹਾ ਤਕਰੀਬਨ ਸੀਸੀਡੀ ਕੈਮਰੇ ਲੱਗੇ ਹੋਏ ਆ ਜੀ ਮੈਂ ਕਿਹਾ ਉਹ ਚੀਜ਼ਾਂ ਚੈੱਕ ਕਰ ਲਓ ਜੇ ਤੁਹਾਨੂੰ ਲੱਗਦਾ ਮੈਂ ਕੋਈ ਗਲਤ ਗੁਨਾਹਗਾਰ ਆ ਜੀ ਤਾਂ ਮੈਨੂੰ ਸਜ਼ਾ ਦੇ ਦਿਓ ਐਦਾਂ ਰੋਜ਼ ਰੋਜ਼ ਜਲੀਲ ਕਰਨਾ ਤੁਸੀਂ ਕਦੀ ਟਰੱਕ ਰੋਕ ਲੇ ਕਦੀ ਮੈਨੂੰ ਰੋਕ ਲਿਆ ਤੇ ਪਤਾ ਤਾਂ ਮੈਂ ਕਿਹਾ ਮੈਨੂੰ ਵੀ ਹੈਗਾ ਜ ਪਰ ਚਲੋ ਉਦੋਂ ਉਹਨਾਂ ਨੇ ਵੀ ਕੋਈ ਨਹੀਂ ਪੁਲਿਸ ਦੇ ਨਾਲ ਤੁਹਾਨੂੰ ਬੜਾ ਜਿਆਦਾ ਸਰਕਾਰੀ ਅਮਲਾ ਹੁੰਦਾ ਕਿੰਨੇ ਕ ਬੰਦਾ ਕੱਲਾ ਬੰਦਾ ਬਹਿਸ ਕਰੇ ਆਲੇ ਦੋਲੇ ਦੇ ਲੋਕ ਬਹੁਤੀ ਮਦਦ ਨਹੀਂ ਕਰਦੇ ਹੁਣ ਹੁਣ ਪੰਜਾਬ ਪੁਲਿਸ ਮੇਰੇ ਮਗਰ ਪੈ ਗਈ ਵੀ ਜੀ ਪਹਿਲਾਂ ਵੀ ਮੈਂ ਹੀ ਕੁਝ ਚੱਲਦਾ ਰਿਹਾ ਮੇਰੇ ਤੇ ਝੂਠੇ ਮੁਕੱਦਮੇ ਹੁੰਦੇ ਰਹੇ ਮੇਰੇ ਤੇ ਐਂਟੀ ਪਾਰਟੀਆਂ ਨਾਲ ਆਪਣੇ ਚੇਲੇ ਬਾਲ ਕੇ ਤਿਆਰ ਕਰਕੇ ਪੁਲਿਸ ਅਫਸਰ ਜਿਹੜੇ ਵੀ ਰਿਟੀ ਹੈ ਜੀ ਉਹ ਮੇਰੇ ਤੇ ਹਮਲੇ ਵੀ ਕਰਾਂਦੇ ਰਹੇ ਜੀ ਚਲੋ ਨਾ ਸਾਰਾ ਕੁਝ ਪਤਾ ਹੀ ਹੈ ਜੀ ਸਾਰੀ ਕੁਝ ਸਰਕਾਰਾਂ ਨੂੰ ਪਹਿਲਾਂ ਵੀ ਮੈਂ ਦਿੰਦਾਰੇ ਪਹਿਲੇ 15 16 ਸਾਲ ਤੋਂ ਹੀ ਸਾਰਾ ਕੁਝ ਚੱਲਦਾ ਰਿਹਾ ਹੁਣ ਵੀ ਬਾਈ ਜੀ ਆ ਮੈਂ ਐਪਲੀਕੇਸ਼ਨਾਂ ਤਿਆਰ ਕਰੀਆਂ ਵੀ ਆ ਅੱਜ ਦਿਵਾਲੀ ਦਾ ਤਿਹਾਰ ਆ ਲੋਕ ਆਪਣੇ ਘਰਾਂ 'ਚ ਬੈਠੇ ਨਾ ਤਾਂ ਮੈਂ ਡਰਦਾ ਮਾਰ ਆਪਣੇ ਘਰ ਜਾਣ ਜੋਗਾ ਜੀ ਕੀ ਆ ਮੈਨੂੰ ਚੱਕ ਨਾ ਲੈਣ ਜਾਂ ਮੇਰੇ ਪਰ ਉਦਾਂ ਕਿਸੇ ਹੋਰ ਬੰਦੇ ਤੋਂ ਪ੍ਰਾਈਵੇਟ ਬੰਦੇ ਤੋਂ ਕਿਸੇ ਹੋਰ ਗੈਸਟਰ ਤੋਂ ਫਾਰਮ ਲੈ ਨਗਰਾ ਦੇ ਆ ਚਿੱਠੀ ਹੈ ਜੀ ਇਹ ਮੈਂ ਰਾਸ਼ਟਰਪਤੀ ਸਾਹਿਬ ਨੂੰ ਲਿਖੀ ਵੀ ਆ ਆ ਮੈਂ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਲਿਖੀ ਵੀ ਆ ਜੀ ਇਹਦੇ 'ਚ ਸਾਰਾ ਕੁਝ ਦੱਸਿਆ ਗਿਆ ਜੀ ਇਹ ਮੈਂ 19 ਤਰੀਕ ਨੂੰ ਲਿਖੀ ਹੋਈ ਹੈ ਜੀ 19 19 10 2025 ਦੀ 19 10 2025 ਦੀ ਹੁਣ ਅੱਜ ਛੁੱਟੀ ਦਾ ਦਿਨ ਆ ਜੀ ਨਾ ਤਾਂ ਮੈਂ ਇਹਨੂੰ ਸਪੀਡ ਪੋਸਟ ਕਰਾ ਸਕਦਾ ਚਲੋ ਮੈਂ ਮੇਲਾਂ ਕਰਦਾ ਜੀ ਜਿੰਨੀ ਕਿ ਮੈਨੂੰ ਜਾਣਕਾਰੀ ਆ ਇਹ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਲਿਖੀ ਵੀ ਹੈ ਜੀ ਹੋਰ ਵੀ ਹੈ ਜੀ ਵਿੱਚੇ ਕੁਝ ਐਸਐਸਪੀ ਸਾਹਿਬ ਨੂੰ ਆ ਡੀਜੀਪੀ ਸਾਹਿਬ ਨੂੰ ਲਿਖੀ ਵੀ ਹੈ ਜੀ ਅਗਬਰਨ ਸਾਹਿਬ ਨੂੰ ਲਿਖੀ ਵੀ ਹੈ ਜੀ ਹੋਰ ਵੀ ਹੈ ਜੀ ਕਿ ਚੀਫ ਜਸਟਿਸ ਸਾਹਿਬ ਨੂੰ ਵੀ ਲਿਖੀ ਹਾਈ ਕੋਰਟ ਜੀ ਚਲੋ ਜੋ ਕੁਝ ਵੀ ਜਿੰਨੇ ਜੋਗਾ ਮੈਗਾ ਐਸਐਸਪੀ ਸਾਹਿਬ ਰੋਪੜ ਨੂੰ ਵੀ ਲਿਖੀ ਵੀ ਹੈ ਜੀ ਬਾਕੀ ਐਸਪੀ ਬੱਦੀ ਨੂੰ ਵੀ ਮੈਂ ਇੱਕ ਲੈਟਰ ਭੇਜਿਆ ਬਾਜੀ ਪਰ ਉਹ ਮੈਨੂੰ ਲੱਗਦਾ ਉਹਨਾਂ ਕੋ ਪੁੱਜਿਆ ਨਹੀਂ ਸ਼ਾਇਦ ਮੈਂ ਵੀ ਸਹੀ ਤਰੀਕੇ ਨਾਲ ਵੇਪਰ ਪਜਾ ਦੇਣਾ ਜੀ ਮੈਂ ਨਾਲਗੜ ਪੁਲਿਸ ਸਟੇਸ਼ਨ ਚ ਤਾਂ ਦਿੱਤੀ ਵੀ ਹੈ ਜੀ ਅੱਜ ਵੀ ਮੈਨੂੰ ਇਹ ਡਰ ਆ ਜੀ ਦੇਖੋ ਪਹਿਲਾਂ ਵੀ ਮੇਰੇ ਨਾਲ ਬਹੁਤ ਕੁਝ ਹੋਇਆ ਪਹਿਲਾਂ ਮੇਰੇ ਤੇ ਜਾਣ ਲੇਵਾ ਹਮਲੇ ਵੀ ਹੋਏ ਦੇਖੋ ਮੇਰਾ ਪੰਜਾਬ ਪੁਲਿਸ ਤੇ ਹਿਮਾਚਲ ਪੁਲਿਸ ਹੋ ਸਕਦਾ ਅਦਰ ਸੇਟਾਂ ਦੀ ਪੁਲਿਸ ਨਾਲ ਵੀ ਇਹਨਾਂ ਨੇ ਕੰਟੈਕਟ ਕਰਿਆ ਹੋਵੇ ਮੇਰਾ ਝੂਠਾ ਪੁਲਿਸ ਮੁਕਾਬਲਾ ਵੀ ਬਣਾ ਸਕਦੇ ਆ ਜੀ ਮਾਰ ਵੀ ਸਕਦੇ ਆ ਜੀ ਮੈਨੂੰ ਪਰ ਮੇਰੇ ਤੇ ਕੋਈ ਵੀ ਨਸ਼ੇ ਦਾ ਝੂਠਾ ਪਰਚਾ ਵੀ ਪਾ ਸਕਦੇ ਆ ਅਸਲੇ ਦਾ ਪਾ ਦੇਣ ਨਸ਼ੇ ਦਾ ਪਾ ਦੇਣ ਇਹਨਾਂ ਦਾ ਮੇਰੇ ਨਾਲ ਮੋਟੀ ਮਸਲੇ ਇਹ ਆ ਕਿ ਜਿਹੜਾ ਕੰਮਕਾਰ ਕਰਦਾ ਸੀ ਦੀ ਤਰੱਕੀ ਰੋਕ ਦਈਏ ਜਾਂ ਜੋ ਵੀ ਹੁੰਦਾ ਜਿਹੜੇ ਬੰਦੇ ਨੇ ਮਾੜਾ ਕਰਿਆ ਬੰਦਾ ਮੇਰਾ ਪਹਿਲਾਂ ਹੀ ਬਹੁਤ ਮਾੜਾ ਹੋਇਆ ਵਾ ਜੀ ਉਹਨਾਂ ਨੂੰ ਆਪਣਾ ਡਰ ਵੀ ਹੁੰਦਾ ਕਿ ਹਾਂ ਸਾਡਾ ਨਾਮੜਾ ਕਰਦੇ ਪਰ ਇਦਾਂ ਦੀ ਮੇਰੀ ਕੋਈ ਮੰਚਾ ਨਹੀਂ ਹੈਗੀ ਰੂਟੀਨ 'ਚ ਮੈਂ ਕੰਮ ਕਰਦਾ ਆ ਹਮੇਸ਼ਾ ਮੈਂ ਜਿਆਦਾ ਤਾਂ ਸੀਸੀਡੀ ਕੈਮਰੇ 'ਚ ਵੀ ਰਹਿੰਦਾ ਜੀ ਸ਼ਾਇਦ ਮੈਂ ਆਪਣੇ ਕਾਰ 'ਚ ਵੀ ਲਵਾ ਲੈਣਾ ਸੋ ਮੇਰੀ ਬੇਨਤੀ ਹੈ ਜੀ ਅੱਜ 19 10 2025 ਆ ਮੈਂ ਪੰਜਾਬ 'ਚ ਹਲੇ ਐਂਟਰੀ ਹੋਇਆ ਮੈਨੂੰ ਇਹ ਹੈ ਕਿ ਪੁਲਿਸ ਨਾ ਮੈਨੂੰ ਮਾਰ ਦੇਵੇ ਨਾ ਮੇਰੇ ਤੇ ਝੂਠਾ ਪਰਚਾ ਪਾ ਦੇਵੇ ਐਨੀਆਂ ਚਿੱਠੀਆਂ ਲਿਖੀਆਂ ਵੀ ਆ ਜੀ ਮੈਂ 17 ਸੈਕਟਰ ਵੀ ਘੁੰਮ ਕੇ ਆਇਆ ਜੀ ਪੋਸਟ ਆਫਿਸ ਬੰਦ ਆ ਮੈਂ ਹੋਰ ਵੀ ਅੜਦਨ ਯੂਨੀਵਰਸਿਟੀ 'ਚ ਵੀ ਜਾ ਕੇ ਆਇਆ ਕਿ ਕਿਤੇ ਮੇਰੀ ਫੈਕਸਾਂ ਹੋ ਜਾਣਾ ਜਾਂ ਮੇਲਾ ਹੋ ਜਾਣਾ ਚਲੋ ਮੇਲ ਮੈਂ ਕਰਨ ਦੀ ਟਰਾਈ ਕਰਦਾ ਇਹ ਸਾਰੇ ਲੈਟਰ ਮੇਰੇ ਕੋਲ ਪਏ ਆ ਜੀ ਜੇ ਮੈਨੂੰ ਕੁਝ ਹੋ ਵੀ ਜਾਂਦਾ ਤੇ ਲੈਟਰ ਵਾਲੇ ਦੋਲੇ ਕਿਸੇ ਨਾ ਕਿਸੇ ਕੋਲ ਪਏ ਹੋਣਗੇ ਲੈਟਰ ਪੁੱਛ ਜੂਗੇ ਤੇ ਮੈਨੂੰ ਇਨਸਾਫ ਦਵਾ ਦਿਓ ਬਾਕੀ ਜਦੋਂ ਮੈਂ ਜਿੰਨਾ ਜੇ ਮੇਰੇ ਤੋਂ ਝੂਠਾ ਕੋਈ ਮੁਕੱਦਮਾ ਹੁੰਦਾ ਮੈਂ ਇਸ ਗੱਲ ਤੋਂ ਨਹੀਂ ਡਰਦਾ ਜੀ ਮੇਰੀ ਕੋਈ ਵੀ ਅੱਜ ਵੀ ਜਾਂਚ ਹੋ ਜਾਵੇ ਕੱਲ੍ਹ ਨੂੰ ਵੀ ਹੋ ਜਾਵੇ ਮੈਂ ਉਦੋਂ ਵੀ ਉਹਨਾਂ ਨੂੰ ਇਹੀ ਕਿਹਾ ਕਿ ਮੈਨੂੰ ਹਣ ਤੁਸੀਂ ਲੋਕਾਂ ਸਾਹਮਣੇ ਜਲੀਲ ਕਰਕੇ ਛੱਡ ਕੇ ਚੱਲਦੇ ਆਰ ਇਲੀਗਲ ਤੌਰ ਤੇ ਤਲਾਸ਼ੀ ਕਰਕੇ ਚੱਲੇ ਆ ਜੀ ਤੁਸੀਂ ਮੇਰੀ ਚੰਗੀ ਤਰ੍ਹਾਂ ਜਾਂਚ ਕਰ ਲਓ ਹੁਣ ਮੈਨੂੰ ਬਿਠਾ ਲਓ 2 ਘੰਟੇ ਬਿਠਾ ਲਓ ਇੱਕ ਦਿਨ ਸਾਰਾ ਕੁਝ ਨਵੇੜਤਾ ਦਿਓ ਰੋਜ਼ ਰੋਜ਼ ਰੋਕਣਾ ਰੋਜ਼ ਰੋਜ਼ ਜਲੀਲ ਕਰਨਾ ਉਹ ਬਹੁਤ ਮਾੜੀ ਗੱਲ ਹੈ ਹੁਣ ਆ ਪੰਜਾਬ ਵਾਲੇ ਮਗਰ ਪਏ ਵੇ ਜੀ ਔਰ ਪਿੱਛੋਂ ਸਾਰੇ ਮੇਰੀ ਵਿਰੋਧੀ ਪਾਰਟੀ ਤੋਂ ਕੋਈ ਪੈਸੇ ਲੈ ਕੇ ਔਰ ਹਰ ਇੱਕ ਨਵਾਂ ਅਫਸਰ ਆ ਜਾਂਦਾ ਸਾਡੀ ਪੁਲਿਸ ਇੰਨੀ ਸਾਫ਼ਤੀ ਹੋ ਚੁੱਕੀ ਆ ਮੈਂ ਅੱਜ ਦੇਸ਼ ਦੀ ਉਹ ਕਹੂੰਗਾ ਕਿਸੇ ਸਟੇਟ ਦੀ ਨਹੀਂ ਕਹੂੰਗਾ ਕਿ ਕਿਸੇ ਵੀ ਪੁਲਿਸ ਵਾਲੇ ਨੂੰ ਪੈਸੇ 120000 50000 ਦੇ ਕੇ ਕਿਸੇ ਦੇ ਵੀ ਝੂਠਾ ਮੁਕੱਦਮਾ ਕਰਾ ਦਿਓ ਕਿਸੇ ਨੂੰ ਜਲੀਲ ਕਰਾ ਦਿਓ ਕਿਸੇ ਦੀ ਪਰਸਨਲ ਚੀਜ਼ਾਂ ਚੈੱਕ ਕਰੀ ਜਾਓ ਕੱਪੜੇ ਫਰੋਲ ਦਿਓ ਔਰ ਕਿਸੇ ਨੂੰ ਵੀ ਮਰਵਾ ਦਿਓ ਹੁਣ ਇਹ ਸਭ ਕੁਝ ਹੋ ਗਿਆ ਵਾ ਕੋਟਾਂ ਤੇ ਚਲੋ ਉਮੀਦ ਆ ਔਰ ਮੈਂ ਪੰਜਾਬ ਹਰਿਆਣਾ ਹਾਈ ਕੋਰਟ ਵੀ ਜਾਊਂਗਾ ਹਿਮਾਚਲ ਕੋਰਟ ਵੀ ਜਾਊਂਗਾ ਕਿ ਮੇਰਾ ਹੱਲ ਕਰੋ ਜੀ ਕਿੰਨੀ ਕੁ ਦੇਰ ਜਲੀਲ ਹੁੰਦਾ ਰਹੂੰਗਾ ਅੱਜ 14 ਸਾਲ ਹੋ ਗਏ ਜੀ ਮੇਰੇ ਘਰ ਨੂੰ ਜਾਂਦਾ ਲੱਗਿਆ ਵਾ ਜੀ ਆੜੇ-ਦੋਲੇ ਬਾਹਰ ਹੰਦਾ ਉਹ ਵੀ ਇਸ ਕਰਕੇ ਜੀ ਮੈਂ ਜ਼ਿੰਦਗੀ ਜੀਣਾ ਚਾਹੁੰਦਾ ਲੜਨਾ ਬਹੁਤ ਸੌਖਾ ਬੰਦਾ ਲੜ ਸਕਦਾ ਪਰ ਅੰਦਰੋਂ ਆਪਣਾ ਮਨ ਨਹੀਂ ਕਰਦਾ ਜ਼ਿੰਦਗੀ ਜੀਣਾ ਚਾਹੁੰਦੇ ਜੀ ਆਪਾਂ ਬਹੁਤ ਸਮਝੌਤੇ ਕਰੇ ਅੱਜ ਤੋਂ 10 ਸਾਲ 15 ਸਾਲ ਪਹਿਲਾਂ ਵੀ ਸਮਝੌਤੇ ਤੋਂ ਬਾਅਦ ਸਮਝੌਤਾ ਫੇਰਾ ਸਾਰ ਸਮਝੌਤੇ ਹੀ ਸਮਝੌਤੇ ਚੱਲਦੇ ਆਜ ਵੀ ਸਮਝੌਤੇ ਹੀ ਕਰਕੇ ਆਪਾਂ ਜੀ ਰਹੇ ਹਾਂ ਨਹੀਂ ਇਹਨਾਂ ਨੇ ਇੱਕ ਇਦਾਂ ਦੇ ਹਾਲਾਤ ਬਣਾਏ ਵੇ ਆ ਜੀ ਇਦਾਂ ਦੇ ਬਹੁਤ ਨੌਜਵਾਨਾਂ ਦੇ ਮੇਰੇ ਵਰਗਿਆਂ ਦੇ ਚਲੋ ਮੈਂ ਤਾਂ ਚੁੱਪਚਾਪ ਬਹਿ ਗਿਆ ਜ਼ਿੰਦਗੀ ਸਮਝੌਤਾ ਕੁਝ ਬੱਚੇ ਸਮਝੌਤਾ ਨਹੀਂ ਕਰਦੇ ਫੇਰ ਘਰੋਂ ਬੇਕਾਰ ਹੋ ਜਾਂਦੇ ਆ ਫੇਰ ਉਹ ਗੈਂਗਸਟਰ ਫਿਰ ਇਹ ਉਹਨਾਂ ਦੇ ਨਾਲ ਦੇ ਦੋਸਤਾਂ ਨੂੰ ਪੱਟ ਕੇ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਦਿੰਦੇ ਸੀ ਉਹਨਾਂ ਨੂੰ ਪਰ ਇਹ ਨਹੀਂ ਇਹ ਸੋਚਦੇ ਕਿਸਦਾ ਬੱਚਾ ਏ ਠੀਕ ਆ ਉਹੀ ਬੱਚੇ ਜਿਹੜੇ ਅੱਜ ਜਿਨ੍ਹਾਂ ਨੇ ਦੇਸ਼ ਦੀ ਤਰੱਕੀ ਦਾ ਹਿੱਸਾ ਬਣਨਾ ਅੱਜ ਵੀ ਮੈਂ ਟੈਕਸ ਪੇ ਕਰ ਰਿਹਾ ਜੀ ਮੈਂ ਕੰਮ ਕਰਦਾ ਜੀ ਆਪਣਾ ਅੱਜ ਮੈਂ ਟੈਕਸ ਪੇ ਕਰਦਾ ਜੀ ਸਾਰਾ ਕੁਝ ਆ ਕੇ ਵੀ ਮੈਂ ਬਹੁਤ ਕੁਝ ਚਾਹੁੰਦਾ ਜੀ ਮੈਂ ਕੰਮ ਕਰਾਂ ਤੇ ਮੈਂ ਵੱਧ ਤੋਂ ਵੱਧ ਟੈਕਸ ਪੇ ਕਰਾਂ ਆਪਣੇ ਸਰਕਾਰ ਦੀ ਆਪਣੇ ਦੇਸ਼ ਦੀ ਤਰੱਕੀ ਦਾ ਹਿੱਸੇਦਾਰ ਬਣਾਂ ਪਰ ਉਹ ਇਹ ਚੀਜ਼ਾਂ ਨੂੰ ਆਪਣੀ ਕਰਾਪਸ਼ਨ ਨਾਲ ਜੋੜਨਾ ਚਾਹੁੰਦੇ ਆ ਕਿ ਅਸੀਂ ਕਰਾਪਸ਼ਨ ਇਹ ਕਰੀਏ ਜ਼ਿੰਦਗੀ 'ਚ ਹੋਰ ਬੰਦਾ ਕੋਈ ਕਾਰ ਸੋ ਮੇਰੀ ਬੇਨਤੀ ਹੈ ਜੀ ਮੈਨੂੰ ਇਨਸਾਫ ਦਿਵਾਇਓ ਕਿ ਮੇਰੇ ਤੇ ਹੁਣ ਵੀ ਅੱਜ 19 10 2025 ਟਾਈਮ ਹੋਇਆ ਵਾ ਕਰੀਬ ਜੀ ਡੇਢ ਤੋਂ ਪੌਣੇ 2 ਵਜੇ ਵੀ ਆ ਜੀ ਮੈਂ ਬਿਲਕੁਲ ਚੰਡੀਗੜ੍ਹ ਤੋਂ ਪੰਜਾਬ ਵਾਲੀ ਹੱਦ ਤੇ ਖੜਾ ਪੰਜਾਬ ਚੱਲੇ ਆ ਅੱਜ ਦਿਵਾਲੀ ਦਾ ਤਿਹਾਰ ਹੈ ਜੀ ਮੇਰਾ ਮਨ ਕਰਦਾ ਮੈਂ ਆਪਣੇ ਫੈਮਿਲੀ ਮॉम ਡੈਡ ਦਾ ਮਨਾਵਾ ਜੀ ਹਿਮਾਚਲ ਬਾਰਡਰ ਤੇ ਮੇਰਾ ਘਰ ਰੋਪੜੇ ਮੇਰਾ ਘਰ ਮੈਂ ਆਪਣੇ ਮॉम ਡੈਡ ਕੋ ਨਾਲਾਗੜ੍ਹ ਚੱਲੇ ਆ ਪਰ ਮੇਰਾ ਕੋਈ ਮੈਨੂੰ ਬਾਰ-ਬਾਰ ਬੁਲਾ ਰਹੀ ਹੈ ਮੇਰਾ ਅੱਜ ਵੀ ਡਰਦਾ ਮੇਰਾ ਜਾਣ ਦਾ ਮਾਨੀ ਆ ਤੇ ਬੰਦੇ ਨੂੰ ਜਦੋਂ ਨੁਕਸਾਨ ਹੋ ਜਾਂਦਾ ਬੰਦਾ ਬਾਅਦ ਚ ਸੋਚਦਾ ਕਿ ਆਪਾਂ ਇੱਕ ਦਿਨ ਟਾਲ ਲੈਂਦੇ ਸ਼ਾਇਦ ਬਚੇ ਜਾਂਦੇ ਪਰ ਫਿਰ ਵੀ ਦਿਵਾਲੀ ਦਾ ਤਿਆਰ ਆ ਜੀ ਮੈਂ ਘਰ ਜਾਣਾ ਮੇਰਾ ਜ਼ਰੂਰੀ ਵੀ ਆ ਆਪਣਾ ਕੰਮ ਧੰਦਾ ਵੀ ਦੇਖਣਾ ਮੇਰੀ ਇੱਕ ਇੱਕ ਗੱਡੀ ਦੀ 80000 ਰੁਪਏ 70 70000 ਰੁਪਏ ਕਿਸ਼ਤਾਂ ਜੀ ਜੇ ਮੈਂ ਸਾਰੀਆਂ ਚੀਜ਼ਾਂ ਇਹ ਛੱਡ ਕੇ ਆਲੇ ਦੁਆਲੇ ਦੂਰ ਸਟੇਟਾਂ 'ਚ ਫੇਰ ਲੁੱਕਦਾ ਫੇਰਾ ਮੈਂ ਫਿਰ ਉਹੀ ਕਰਦਾ ਜੀ ਫੇਰ ਇਹੀ ਚਾਹੁੰਦੇ ਆ ਜੀ ਕਿਨੇ ਗੱਡੀ ਵੀ ਕਿਨੇ ਸਰ ਚੱਕ ਲੈ ਜਾਣ ਆਪ ਵੀ ਇਹ ਜਿਹੜੀ ਟੇਟ ਹੋ ਕੇ ਘਰੋਂ ਬੇਕਾਰ ਹੋਵੇ ਕੋਈ ਵੀ ਕਿਸੇ ਕਿਸੇ ਵੀ ਚਾਹੇ ਜੇ ਬੰਦਾ ਟੁੱਟਿਆ ਹੋਣਾ ਬੇਵਾਦ ਹੁੰਦਾ ਤਾਂ ਕਿਸੇ ਨਾ ਕਿਸੇ ਚੀਜ਼ ਨਾਲ ਜੁੜ ਜਾਂਦਾ ਜੀ ਫਿਰ ਉਹੀ ਇਹ ਚਾਹੁੰਦੇ ਜੀ ਘਰ ਤੋਂ ਬੇ ਘਰ ਰੋ ਕੇ ਜੀ। ਸੋ ਪਲੀਜ਼ ਜੇ ਮੈਨੂੰ ਕੁਝ ਹੁੰਦਾ ਹੈ ਤਾਂ ਮੇਰੀ ਇਹ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰੋ ਸ਼ੇਅਰ ਕਰ ਦਿਓ। ਅਮਨਦੀਪ ਸਿੰਘ ਮੇਰਾ ਨਾਮ ਹੈ ਜੀ। ਅਮਨਦੀਪ ਟਰਾਂਸਪੋਰਟ ਕੰਪਨੀ ਮੈਂ ਉਹਦਾ ਪ੍ਰੋਪਰਾਈਟਰ ਹੈ ਜੀ। ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।